ਹਾਂਜੀ, ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੱਕ ਉਸ ਕੇਸ ਦੇ ਬਾਰੇ ਜਿਸ ਦੇ ਵਿੱਚ ਇੱਕ ਐਪ ਨੇ ਜਿਹੜਾ ਕਾਤਲ ਲੱਭਣ ਦੀ ਮਦਦ ਕੀਤੀ ਸੀ। ਜਦੋਂ ਕਾਤਲ ਪੁਲਿਸ ਨੂੰ ਮਿਲਿਆ ਸੀਗਾ, ਉਸ ਨੂੰ ਲੱਭਣ ਦੀ ਸਭ ਤੋਂ ਪਹਿਲੀ ਲੀਡ ਇੱਕ ਐਪ ਤੋਂ ਮਿਲੀ ਤੇ ਉਸ ਤੋਂ ਬਾਅਦ ਸਿਲਸਿਲੇਵਾਰ ਪੁਲਿਸ ਨੂੰ ਹੋਰ ਵੀ ਜਿਹੜੇ ਸਬੂਤ ਮਿਲਦੇ ਗਏ ਤੇ ਆਖਿਰਕਾਰ ਫਿਰ ਕਾਤਲ ਫੜਿਆ ਗਿਆ। ਜਿਹੜਾ ਕਾਤਲ ਸੀਗਾ ਜੋ ਫੜਿਆ ਜਾਂਦਾ, ਉਹ ਇੱਕ ਐਡਾ ਜ਼ਿਆਦਾ ਸ਼ਾਤਰ ਸੀ, ਉਹਨੇ ਪੂਰੀ ਪਲੈਨਿੰਗ ਦੇ ਨਾਲ ਮਰਡਰ ਕੀਤਾ, ਪਰ ਫਿਰ ਵੀ ਐਂਡ ਦੇ ਵਿੱਚ ਉਹ ਫੜਿਆ ਗਿਆ। ਤੇ ਉਸਨੇ ਕਤਲ ਵੀ ਜਿਹੜਾ ਕੀਤਾ ਸੀਗਾ, ਜਿਹੜਾ ਉਹਦਾ ਕਾਰਨ ਸੀਗਾ, ਉਹ ਵੀ ਬਹੁਤ ਹੈਰਾਨ ਕਰਨ ਵਾਲਾ ਸੀਗਾ। ਕੀ ਕਾਰਨ ਸੀਗਾ, ਕਿਉਂ ਕਤਲ ਕੀਤਾ ਤੇ ਕਿਵੇਂ ਫਿਰ ਪੁਲਿਸ ਨੇ ਫੜਿਆ, ਕਿਹੜੀ ਐਪ ਸੀ ਜਿਹਦੇ ਨਾਲ ਉਹ ਫੜਿਆ ਗਿਆ, ਤੇ ਇਹੀ ਸਾਰੀ ਗੱਲਬਾਤ ਜਿਹੜੀ ਆਪਾਂ ਅੱਜ ਦੀ ਵੀਡੀਓ 'ਚ ਕਰਾਂਗੇ। ਬਹੁਤਾ ਸਮਾਂ ਆਪਾਂ ਤੁਹਾਡਾ ਨਾ ਲੈਂਦੇ ਹੋਏ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਇਹ ਜਿਹੜੀ ਕਹਾਣੀ ਹੈ, ਇਹ ਜਿਹੜਾ ਕੇਸ ਹੈ, ਵੈਸੇ ਤਾਂ ਹੈਗਾ ਤਾਂ ਇਹ ਇੰਗਲੈਂਡ ਦਾ, ਪਰ ਇਸ ਦੇ ਵਿੱਚ ਜਿਹੜੀ ਘਟਨਾ ਵਾਪਰਦੀ ਹੈ ਉਹ ਇੱਕ ਭਾਰਤੀ ਮੂਲ ਦੇ ਇੱਕ ਪਤੀ ਪਤਨੀ ਇੱਕ ਜੋੜੇ ਦੇ ਨਾਲ ਵਾਪਰਦੀ ਹੈ। ਅਸਲ ਦੇ ਵਿੱਚ ਗੱਲ ਸ਼ੁਰੂ ਹੁੰਦੀ ਹੈ ਦੋ ਹਜ਼ਾਰ ਸੱਤ ਅੱਠ ਤੋਂ। ਇੱਕ ਜੈਸਿਕਾ ਪਟੇਲ ਤੇ ਮਿਤੇਸ਼ ਪਟੇਲ, ਇਹ ਦੋਨੋਂ ਜਾਣੇ ਮੁੰਡਾ ਕੁੜੀ ਸੀਗੇ ਦੋਨੋਂ। ਇਹ ਇੱਕ ਕਾਲਜ ਦੇ ਵਿੱਚ ਪੜ੍ਹਦੇ ਸੀ, ਕਾਲਜ ਦੇ ਵਿੱਚ ਫਾਰਮੇਸੀ ਦੀ ਪੜ੍ਹਾਈ ਕਰਦੇ ਸੀ। ਇਹ ਦੋਨੋਂ ਉੱਥੇ ਇੱਕ ਦੂਜੇ ਨੂੰ ਮਿਲਦੇ ਆ। ਮਿਲਣ ਤੋਂ ਬਾਅਦ ਇਹਨਾਂ ਦੇ ਵਿੱਚ ਜਿਹੜੀ ਫਰੈਂਡਸ਼ਿਪ ਹੁੰਦੀ ਹੈ, ਫਰੈਂਡਸ਼ਿਪ ਪਿਆਰ 'ਚ ਬਦਲਦੀ ਹੈ ਤੇ ਇੱਕ ਦਿਨ ਇਹ ਫਿਰ ਫੈਸਲਾ ਕਰਦੇ ਆ ਕਿ ਆਪਾਂ ਇੱਕ ਦੂਜੇ ਨਾਲ ਵਿਆਹ ਕਰਾਈਏ। ਹੁਣ ਇਹ ਵਿਆਹ ਬਾਰੇ ਸੋਚਦੇ ਆ, ਆਪਣੇ ਘਰਦਿਆਂ ਨਾਲ ਗੱਲ ਕਰਦੇ ਆ। ਇਹਨਾਂ ਦੋਨਾਂ ਦੇ ਜਿਹੜੇ ਘਰ ਦੇ ਸੀਗੇ ਉਹ ਮੰਨ ਜਾਂਦੇ ਆ ਵਿਆਹ ਲਈ, ਕਿਉਂਕਿ ਜਿਹੜੀ ਇਹਨਾਂ ਦੀ ਕਾਸਟ ਸੀਗੀ ਉਹ ਇੱਕ ਦੂਜੇ ਨਾਲ ਮੈਚ ਕਰਦੀ ਸੀ, ਤਾਂ ਕਰਕੇ ਜਿਹੜੇ ਘਰ ਦੇ ਆ ਬੜੀ ਛੇਤੀ ਮੰਨ ਜਾਂਦੇ ਆ ਤੇ ਦੋਨਾਂ ਦਾ ਵਿਆਹ ਹੁੰਦਾ। ਤੇ ਜੁਲਾਈ ਦੋ ਹਜ਼ਾਰ ਨੌ ਦੇ ਵਿੱਚ ਜੈਸਿਕਾ ਤੇ ਮਿਤੇਸ਼ ਪਟੇਲ ਦੋਨੋਂ ਜਾਣੇ ਵਿਆਹ ਕਰਾ ਲੈਂਦੇ ਆ। ਵਿਆਹ ਤੋਂ ਬਾਅਦ ਇਹ ਫਿਰ ਮੂਵ ਕਰਦੇ ਆ। ਮੂਵ ਹੋਣ ਤੋਂ ਬਾਅਦ ਇਹ ਇੱਕ ਹੋਰ ਸ਼ਹਿਰ ਦੇ ਵਿੱਚ ਚਲੇ ਜਾਂਦੇ ਜਿੱਥੇ ਇਹਦੇ ਘਰ ਦੇ ਰਹਿੰਦੇ ਸੀ ਉਹਨਾਂ ਤੋਂ ਅਲੱਗ। ਉਹ ਸ਼ਹਿਰ ਦੇ ਵਿੱਚ ਜਾ ਕੇ ਇਹ ਹੁਣ ਇੱਕ ਫਾਰਮੇਸੀ ਓਪਨ ਕਰਦੇ ਆ, ਫਾਰਮੇਸੀ ਦਾ ਬਿਜ਼ਨਸ ਸ਼ੁਰੂ ਕਰਦੇ ਆ। ਫਾਰਮੇਸੀ ਦਾ ਬਿਜ਼ਨਸ ਵਧੀਆ ਚੱਲ ਰਿਹਾ ਸੀਗਾ, ਵਧੀਆ ਉਹਨਾਂ ਦਾ ਗੁਜ਼ਾਰਾ ਚੱਲ ਰਿਹਾ ਸੀ, ਸਟੈਂਡ ਕਰ ਰਿਹਾ ਸੀ ਹੌਲੀ ਹੌਲੀ ਬਿਜ਼ਨਸ, ਪੂਰੀਆਂ ਖੁਸ਼ੀਆਂ ਸੀਗੀਆਂ, ਸਾਰੇ ਘਰ ਪਰਿਵਾਰ ਦੇ ਮੈਂਬਰ ਖੁਸ਼ ਸੀਗੇ, ਵਧੀਆ ਲਾਈਫ ਚੱਲ ਰਹੀ ਸੀ। ਬਸ ਇੱਕ ਘਾਟ ਸੀ ਜਿਹੜੀ ਇਹਨਾਂ ਦੇ ਜਿਹੜੀ ਲਾਈਫ ਦੇ ਵਿੱਚ, ਉਹ ਸੀ ਇੱਕ ਬੱਚੇ ਦੀ। ਇਹਨਾਂ ਦੇ ਘਰ ਬੱਚਾ ਜਨਮ ਨਹੀਂ ਲੈ ਰਿਹਾ ਸੀ। ਇਸ ਦੇ ਕਰਕੇ ਇਹਨਾਂ ਨੇ ਕਾਫੀ ਜ਼ਿਆਦਾ ਟ੍ਰੀਟਮੈਂਟ ਵੀ ਕਰਾਏ, ਪਰ ਫਿਰ ਆਖਿਰਕਾਰ ਇਹ ਇੱਕ ਨਤੀਜੇ ਤੇ ਆਉਂਦੇ ਆ ਕਿ ਇਹ ਆਈ ਵੀ ਐਫ ਦੇ ਨਾਲ ਜਿਹੜਾ ਬੱਚਾ ਉਹ ਲੈਣਗੇ, ਬੱਚਾ ਪੈਦਾ ਕਰਨਗੇ। ਤਾਂ ਹੁਣ ਆਈ ਵੀ ਐਫ ਦੀ ਤਕਨੀਕ ਦੇ ਨਾਲ ਜਦੋਂ ਇਹ ਸ਼ੁਰੂ ਕਰਦੇ ਆ, ਡਾਕਟਰਾਂ ਦੀ ਮਦਦ ਲੈਂਦੇ ਆ, ਤਾਂ ਤਿੰਨ ਅਟੈਂਪਟ ਹੁੰਦੇ ਆਈ ਵੀ ਐਫ ਦੇ, ਉਹਨਾਂ ਦੇ ਵਿੱਚ ਇਹ ਫੇਲ ਹੋ ਜਾਂਦੇ ਆ, ਇਹਨਾਂ ਦੇ ਵਿਚਾਰਿਆਂ ਦੇ ਹੱਥ ਅਸਫਲਤਾ ਲੱਗਦੀ ਹੈ। ਤਾਂ ਫਿਰ ਆਖਿਰਕਾਰ ਇਹ ਜਦੋਂ ਆਪਣੀ ਜਿੱਦ ਨਹੀਂ ਛੱਡਦੇ ਤਾਂ ਚੌਥੀ ਅਟੈਂਪਟ ਦੇ ਵਿੱਚ ਇਹਨਾਂ ਨੂੰ ਖੁਸ਼ਖਬਰੀ ਮਿਲਦੀ ਹੈ। ਤੇ ਨੌ ਮਈ ਦੋ ਹਜ਼ਾਰ ਅਠਾਰਾਂ ਨੂੰ ਡਾਕਟਰ ਇਹਨਾਂ ਨੂੰ ਜਿਹੜੀ ਖੁਸ਼ਖਬਰੀ ਦਿੰਦੇ ਆ ਕਿ ਤੁਸੀਂ ਕਨਸੀਵ ਕਰ ਸਕਦੇ ਹੋ, ਜਿਹੜਾ ਬੱਚਾ ਤੁਹਾਡੇ ਹੋ ਸਕਦਾ ਆਈ ਵੀ ਐਫ ਦੇ ਨਾਲ, ਤੇ ਇਸ ਦਾ ਪ੍ਰੋਸੈਸ ਆਪਾਂ ਸ਼ੁਰੂ ਕਰਤਾ। ਜਿਹੜਾ ਬੱਚਾ ਉਹ ਇੱਕ ਜਿਵੇਂ ਇਹਦੇ ਵਿੱਚ ਜਿਹੜਾ ਭਰੂਣ ਆ ਉਹ ਪਹਿਲਾਂ ਬਾਹਰ ਤਿਆਰ ਹੁੰਦਾ ਤੇ ਉਸ ਤੋਂ ਬਾਅਦ ਜਿਹੜਾ ਮਾਂ ਦੀ ਜਿਹੜੀ ਕੁੱਖ ਦੇ ਵਿੱਚ ਪਾਇਆ ਜਾਂਦਾ, ਤੇ ਇਦਾਂ ਦਾ ਹੀ ਇਹਨਾਂ ਦਾ ਪਲਾਨ ਸੀਗਾ। ਹੁਣ ਨੌ ਮਈ ਦੋ ਹਜ਼ਾਰ ਅਠਾਰਾਂ ਨੂੰ ਖਬਰ ਮਿਲਦੀ ਹੈ ਤੇ ਜਿਹੜੇ ਡਾਕਟਰ ਨੇ ਉਹ ਦੱਸਦੇ ਆ ਕਿ ਆਪਾਂ ਹਫ਼ਤੇ ਬਾਅਦ ਜਿਹੜਾ ਬੱਚੇ ਨੂੰ ਦੀ ਮਾਂ ਦੀ ਕੁੱਖ ਦੇ ਵਿੱਚ ਜਿਹੜਾ ਉਹ ਪਲਾਂਟ ਕਰ ਦਾਂਗੇ। ਤਾਂ ਇਹ ਜਿਹੜੀ ਖਬਰ ਇਹਨਾਂ ਨੂੰ ਮਿਲਦੀ ਹੈ, ਬੜੀ ਖੁਸ਼ੀ ਵਾਲੀ ਖਬਰ ਸੀਗੀ। ਇਹ ਆਪਣੇ ਘਰਦਿਆਂ ਨਾਲ ਸਾਂਝੀ ਕਰਦੇ ਆ, ਘਰਦਿਆਂ ਨੂੰ ਸਾਰਿਆਂ ਨੂੰ ਦੱਸਦੇ ਆ। ਜਦੋਂ ਘਰਦਿਆਂ ਨੂੰ ਇਹ ਗੱਲਾਂ ਦਾ ਪਤਾ ਲੱਗਦਾ, ਸਾਰਿਆਂ ਦੇ ਵਿੱਚ ਖੁਸ਼ੀ ਦੀ ਲਹਿਰ ਫੈਲ ਜਾਂਦੀ ਹੈ ਇੱਕ ਵਾਰ। ਪਰ ਜਿਹੜੀ ਇਹ ਖੁਸ਼ੀ ਸੀ, ਇਹ ਬਹੁਤੇ ਦਿਨ ਨਹੀਂ ਰਹਿੰਦੀ ਇਹਨਾਂ ਦੇ ਘਰ, ਕਿਉਂਕਿ ਇਹਨਾਂ ਦੇ ਘਰ ਫਿਰ ਇੱਕ ਹਾਦਸਾ ਵਾਪਰਦਾ। ਤੇ ਹਾਦਸਾ ਉਹ ਕੁਝ ਇਸ ਤਰ੍ਹਾਂ ਹੁੰਦਾ ਕਿ ਚੌਦਾਂ ਮਈ ਦੋ ਹਜ਼ਾਰ ਅਠਾਰਾਂ ਨੂੰ ਤਕਰੀਬਨ ਅੱਠ ਵੱਜ ਕੇ ਵੀਹ ਮਿੰਟ ਦੇ ਰਾਤ ਦਾ ਟਾਈਮ ਸੀਗਾ। ਤਾਂ ਉੱਥੇ ਇੰਗਲੈਂਡ ਦਾ ਇੱਕ ਐਮਰਜੈਂਸੀ ਨੰਬਰ ਆ ਨੌਂ ਨੌਂ ਨੌਂ, ਜਿਵੇਂ ਬਾਕੀ ਦੇਸ਼ਾਂ ਦੇ ਵਿੱਚ ਨੌਂ ਇੱਕ ਇੱਕ ਹੈ ਤੇ ਆਪਣੇ ਇੰਡੀਆ ਦੇ ਵਿੱਚ ਸੌ ਨੰਬਰ ਹੈ, ਇਸੇ ਤਰ੍ਹਾਂ ਉੱਥੇ ਨੌਂ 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 ਐਮਰਜੈਂਸੀ ਜਿਹੜਾ ਨੰਬਰ ਦਿੱਤਾ ਗਿਆ ਹੁੰਦਾ। ਉਸ ਦੇ ਉੱਤੇ ਜਿਹੜਾ ਮਿਤੇਸ਼ ਪਟੇਲ ਆ ਉਹ ਫੋਨ ਕਰਦਾ। ਜਦੋਂ ਵੀ ਉਹ ਫੋਨ ਕਰਦਾ, ਫੋਨ ਦੇ ਉੱਤੇ ਕਾਫੀ ਜ਼ਿਆਦਾ ਰੋ ਰਿਹਾ ਹੁੰਦਾ, ਉਹ ਬਹੁਤ ਜ਼ਿਆਦਾ ਟੈਨਸ਼ਨ ਦੇ ਵਿੱਚ ਹੁੰਦਾ। ਉਹ ਅੱਗੋਂ ਜਿਹੜਾ ਆਪਰੇਟਰ ਗੱਲ ਕਰ ਰਿਹਾ ਹੁੰਦਾ, ਉਹਨੂੰ ਦੱਸ ਰਿਹਾ ਹੁੰਦਾ ਕਿ ਮੇਰੇ ਘਰ ਦੇ ਵਿੱਚ ਹਮਲਾ ਹੋ ਗਿਆ, ਮੇਰੇ ਘਰ ਦੇ ਵਿੱਚ ਚੋਰੀ ਹੋ ਗਈ ਹੈ, ਸਾਰਾ ਸਮਾਨ ਖਿੰਡਿਆ ਪਿਆ ਤੇ ਮੇਰੀ ਘਰ ਵਾਲੀ ਹੈ ਜਿਹੜੀ ਉਹਨੂੰ ਕੁਰਸੀ ਦੇ ਨਾਲ ਬੰਨਿਆ ਹੋਇਆ, ਉਹਦੇ ਮੂੰਹ ਦੇ ਉੱਤੇ ਡਕਟ ਟੇਪ ਵਗੈਰਾ ਲੱਗੀ ਹੋਈ ਹੈ ਤੇ ਉਹ ਬੋਲ ਨਹੀਂ ਰਹੀ। ਤਾਂ ਇਹ ਜਦੋਂ ਸਾਰੀ ਗੱਲਬਾਤ ਅੱਗੋਂ ਆਪਰੇਟਰ ਸੁਣਦਾ ਤਾਂ ਉਹਨੂੰ ਦਿਲਾਸਾ ਦਿੰਦਾ ਤੇ ਅਗਲੇ ਹੀ ਪਲ ਉਹ ਉੱਥੇ ਪੁਲਿਸ ਤੇ ਐਂਬੂਲੈਂਸ ਰਵਾਨਾ ਕਰ ਦਿੰਦਾ। ਉਹ ਤੋਂ ਐਡਰੈਸ ਪੁੱਛਣ ਤੋਂ ਬਾਅਦ ਉਸ ਐਡਰੈਸ ਦੇ ਉੱਤੇ ਜਿਹੜੀ ਉਹ ਟੀਮ ਭੇਜਦਾ ਤੇ ਟੀਮ ਵਾਲੇ ਰਸਤੇ ਦੇ ਵਿੱਚ ਹੁੰਦੀ ਹੈ। ਉਧਰੋਂ ਜਿਹੜਾ ਆਪਰੇਟਰ ਸੀਗਾ ਇਹ ਉਹਦੇ ਨਾਲ ਗੱਲਾਂ ਬਾਤਾਂ ਕਰ ਰਿਹਾ, ਜਿਹੜਾ ਪਟੇਲ ਆ, ਪਟੇਲ ਦੇ ਨਾਲ ਉਹਨੂੰ ਪੁੱਛ ਗਿੱਛ ਰਿਹਾ ਕਿ ਕੀ ਕੀ ਹੋਇਆ ਹੋਇਆ, ਮੈਨੂੰ ਪੂਰੀ ਜਾਣਕਾਰੀ ਦੇ। ਤਾਂ ਉਹ ਸਾਰੀਆਂ ਗੱਲਾਂ ਦੱਸਦਾ। ਤਾਂ ਉਹਨੂੰ ਪੁੱਛਦਾ ਉਹ ਕਿ ਤੇਰੀ ਪਤਨੀ ਦੇ ਮੂੰਹ ਦੇ ਉੱਤੇ ਟੇਪ ਲੱਗੀ ਹੈ, ਤਾਂ ਉਹ ਦੱਸਦਾ ਕਿ ਹਾਂ ਲੱਗੀ ਹੈ। ਤਾਂ ਉਹਨੂੰ ਕਹਿੰਦਾ ਕਿ ਉਹਨੂੰ ਉਤਾਰ ਦੇ, ਉਹਨੂੰ ਟੇਪ ਨੂੰ ਉਤਾਰਦਾ, ਉਹਨੂੰ ਬੁਲਾ ਕੇ ਦੇਖਦਾ। ਉਧਰੋਂ ਫੋਨ ਦੇ ਉੱਤੇ ਗੱਲਾਂ ਚੱਲ ਰਹੀਆਂ ਨੇ ਉਹਨਾਂ ਦੀਆਂ ਤੇ ਵਿੱਚ ਹੁਣ ਮਿਤੇਸ਼ ਪਟੇਲ ਆ ਜਿਹੜਾ ਉਹ ਜਿਹੜਾ ਹੋਰ ਵੀ ਰੋਣਾ ਸ਼ੁਰੂ ਕਰਦਾ। ਉਹ ਜੈਸਿਕਾ ਨੂੰ ਬੁਲਾਉਣ ਦੀ ਕੋਸ਼ਿਸ਼ ਕਰ ਰਿਹਾ, ਜੈਸਿਕਾ ਬੋਲ ਨਹੀਂ ਰਹੀ। ਤਾਂ ਜਿਹੜਾ ਆਪਰੇਟਰ ਆ ਉਧਰੋਂ ਸਮਝ ਜਾਂਦਾ ਕਿ ਜਿਹੜੀ ਸਥਿਤੀ ਆ ਉਹ ਕਾਫੀ ਜ਼ਿਆਦਾ ਗੰਭੀਰ ਆ। ਹਾਲੇ ਉਹ ਗੱਲਾਂ ਇੱਕ ਦੂਜੇ ਨਾਲ ਕਰ ਹੀ ਰਹੇ ਹੁੰਦੇ ਆ, ਡਿਟੇਲ ਵਗੈਰਾ ਲੈ ਰਿਹਾ ਹੁੰਦਾ ਤੇ ਨਾਲ ਦੀ ਨਾਲ ਬਾਹਰ ਪੁਲਿਸ ਤੇ ਨਾਲ ਡਾਕਟਰਾਂ ਦੀ ਟੀਮ ਪਹੁੰਚ ਜਾਂਦੀ ਹੈ, ਉੱਥੇ ਐਂਬੂਲੈਂਸ ਪਹੁੰਚਦੀ ਹੈ। ਜਦੋਂ ਹੁਣ ਡਾਕਟਰ ਅੰਦਰ ਐਂਟਰ ਕਰਦੇ ਆ, ਅੰਦਰ ਜਾ ਕੇ ਜੈਸਿਕਾ ਨੂੰ ਦੇਖਦੇ ਆ, ਜੈਸਿਕਾ ਕੁਰਸੀ ਦੇ ਨਾਲ ਬੰਨੀ ਹੁੰਦੀ ਹੈ ਤੇ ਉਸ ਨੂੰ ਚੈੱਕ ਕਰਦੇ ਆ, ਤਾਂ ਜਿਹੜੇ ਡਾਕਟਰ ਨੇ ਉਹ ਦੱਸਦੇ ਆ ਕਿ ਜਿਹੜੀ ਜੈਸਿਕਾ ਉਹ ਇਸ ਦੁਨੀਆ ਤੇ ਹੁਣ ਨਹੀਂ ਰਹੀ, ਜਿਹੜੀ ਜੈਸਿਕਾ ਦੀ ਮੌਤ ਹੋ ਚੁੱਕੀ ਹੈ। ਤਾਂ ਹੁਣ ਜਿਹੜਾ ਮਿਤੇਸ਼ ਸੀਗਾ ਉਹਦਾ ਰੋ ਰੋ ਕੇ ਹੋਰ ਵੀ ਬੁਰਾ ਹਾਲ ਹੋ ਜਾਂਦਾ, ਕਿਉਂਕਿ ਉਹਦੀ ਜਿਹੜੀ ਘਰ ਵਾਲੀ ਸੀਗੀ ਉਹਦੀ ਡੈਥ ਹੋ ਗਈ ਸੀ। ਜਦੋਂ ਜੈਸਿਕਾ ਦੀ ਜਿਹੜੀ ਮੌਤ ਹੋਈ ਹੈ ਉਹਦੀ ਉਮਰ ਚੌਂਤੀ ਕੁ ਸਾਲ ਦੀ ਸੀ। ਹੁਣ ਘਰਦਿਆਂ ਨੂੰ ਜਿਹੜਾ ਫੋਨ ਕੀਤਾ ਜਾਂਦਾ, ਜੈਸਿਕਾ ਦੇ ਘਰਦਿਆਂ ਨੂੰ ਵੀ ਦੱਸਿਆ ਜਾਂਦਾ, ਮਿਤੇਸ਼ ਦੇ ਘਰਦੇ ਵੀ ਆਉਂਦੇ ਆ ਸਾਰੇ। ਜਦੋਂ ਜਦੋਂ ਪਹੁੰਚਦੇ ਰਹਿੰਦੇ ਆ, ਮਿਤੇਸ਼ ਦਾ ਉਹਨਾਂ ਨੂੰ ਦੇਖ ਕੇ ਹੋਰ ਵੀ ਜ਼ਿਆਦਾ ਬੁਰਾ ਹਾਲ ਹੁੰਦਾ ਰਹਿੰਦਾ, ਉਹ ਹੋਰ ਵੀ ਰੋਣਾ ਸ਼ੁਰੂ ਕਰ ਦਿੰਦਾ ਕਿ ਸਾਡੇ ਨਾਲ ਕੀ ਹੋ ਗਿਆ, ਹਾਲੇ ਹੁਣ ਤਾਂ ਸਾਡੇ ਘਰ ਦੇ ਵਿੱਚ ਖੁਸ਼ੀਆਂ ਆਈਆਂ ਸੀਗੀਆਂ। ਤਾਂ ਹੁਣ ਉਸ ਤੋਂ ਬਾਅਦ ਪੁਲਿਸ ਕੋਲ ਹੁਣ ਇੱਕ ਡੈੱਡ ਬੋਡੀ ਸੀ, ਇੱਕ ਘਰ ਸੀਗਾ ਜਿਸ ਦੇ ਵਿੱਚ ਚੋਰੀ ਹੋਈ ਸੀ ਤੇ ਹੁਣ ਪੁਲਿਸ ਨੇ ਦੋਸ਼ੀਆਂ ਦੀ ਭਾਲ ਕਰਨੀ ਸੀ ਜਿਨ੍ਹਾਂ ਨੇ ਇਹ ਕਾਂਡ ਕੀਤਾ ਸੀ, ਚੋਰੀ ਵਗੈਰਾ ਕੀਤੀ ਸੀ ਜਾਂ ਜਿਹੜਾ ਕਤਲ ਕੀਤਾ ਸੀ, ਉਹਦੇ ਜਿਹੜੇ ਦੋਸ਼ੀ ਸੀਗੇ ਪੁਲਿਸ ਨੇ ਹੁਣ ਉਹ ਲੱਭਣੇ ਸੀ।
ਹੁਣ ਜਿਹੜੀ ਪੁਲਿਸ ਆ, ਉਹ ਜਿਹੜੀ ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਆ। ਇਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਆ, ਉਹਦੀ ਆਪਾਂ ਗੱਲ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਜਿਹੜੀ ਹੁਣ ਅੱਗੇ ਇਨਵੈਸਟੀਗੇਸ਼ਨ ਹੋਊਗੀ, ਉਹਦੇ ਵਿੱਚ ਕੁਝ ਕੁ ਟਾਈਮਿੰਗ ਦੀਆਂ ਗੱਲਾਂ ਆਉਣਗੀਆਂ, ਟਾਈਮ ਦੱਸਿਆ ਜਾਊਗਾ। ਤੁਸੀਂ ਬੜੇ ਧਿਆਨ ਨਾਲ ਸੁਣਿਓ ਤੇ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਤੁਹਾਨੂੰ ਹੌਲੀ ਹੌਲੀ ਸਾਰਾ ਕੁਝ ਕਲੀਅਰ ਹੁੰਦਾ ਜਾਊਗਾ। ਤੇ ਇਸ ਟਾਈਮ ਦੀ ਜਿਹੜੀ ਉਹ ਹੋਊਗੀ ਨਾ ਟਾਈਮਿੰਗ, ਉਹਨੂੰ ਬੜੇ ਧਿਆਨ ਨਾਲ ਸੁਣਿਓ ਤੇ ਕਿਵੇਂ ਕਿਵੇਂ ਹਾਦਸਾ ਵਾਪਰਦਾ। ਅਸਲ ਦੇ ਵਿੱਚ ਹੁਣ ਪੁਲਿਸ ਜਿਹੜੀ ਆ ਉਹ ਜਾਂਚ ਸ਼ੁਰੂ ਕਰਦੀ ਹੈ। ਘਰ ਦੇ ਵਿੱਚ ਜਿੱਥੋਂ ਉਹ ਹਾਦਸਾ ਹੋਇਆ ਸੀਗਾ, ਉੱਥੋਂ ਸ਼ੁਰੂ ਕੀਤਾ ਜਾਂਦਾ। ਘਰ ਦੇ ਵਿੱਚ ਸਮਾਨ ਖਿਲਰਿਆ ਹੋਇਆ ਸੀ। ਹੁਣ ਉਹ ਸਮਾਨ ਤੋਂ ਜਿਹੜਾ ਪਹਿਲਾਂ ਅੰਦਾਜ਼ਾ ਲਾਇਆ ਜਾਂਦਾ ਜਾਂ ਜਿਹੜਾ ਮਿਤੇਸ਼ ਸੀਗਾ ਉਹ ਤੋਂ ਪੁੱਛਿਆ ਜਾਂਦਾ ਕਿ ਕੀ ਕੁਝ ਗਾਇਬ ਹੋਇਆ ਤੇ ਇੱਥੇ ਹੋਇਆ ਕੀ ਸੀਗਾ, ਤੂੰ ਕਿੱਥੇ ਸੀ ਉਸ ਵਕਤ ਜਦੋਂ ਇਹ ਘਟਨਾ ਵਾਪਰੀ, ਇਹ ਸਾਰੀ ਡਿਟੇਲ ਤੂੰ ਸਾਨੂੰ ਦੱਸ। ਤਾਂ ਹੁਣ ਜਿਹੜਾ ਮਿਤੇਸ਼ ਆ ਉਹ ਪੁਲਿਸ ਨੂੰ ਦੱਸਦਾ ਕਿ ਮੇਰੀ ਘਰ ਵਾਲੀ ਘਰ ਵਾਪਸ ਆਈ ਸੀਗੀ, ਮੈਂ ਸਾਰਾ ਦਿਨ ਘਰ ਦੇ ਵਿੱਚ ਹੀ ਸੀ, ਉਹ ਕੰਮ ਤੋਂ ਤਕਰੀਬਨ ਸੱਤ ਸਾਢੇ ਸਵਾ ਸੱਤ ਵਜੇ ਘਰ ਵਾਪਸ ਆਈ ਹੈ ਤੇ ਉਸ ਤੋਂ ਬਾਅਦ ਮੈਂ ਪੀਜ਼ਾ ਲੈਣ ਲਈ ਚਲਿਆ ਗਿਆ। ਪੀਜ਼ਾ ਲੈ ਕੇ ਜਦੋਂ ਮੈਂ ਘਰ ਵਾਪਸ ਆਇਆ ਤੇ ਹਾਦਸਾ ਹੋਇਆ ਪਿਆ ਸੀ। ਉਸ ਤੋਂ ਬਾਅਦ ਜਿਹੜੀ ਮੈਂ ਕਾਲ ਆ ਜਿਹੜੀ ਨੌਂ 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 ਤੇ ਕਾਲ ਕਰ ਦਿੱਤੀ ਆ ਤੇ ਹੁਣ ਪੁਲਿਸ ਕੋਲੇ ਉਹਦੀ ਇਹ ਗੱਲ ਸੀਗੀ। ਤੇ ਹੁਣ ਪੁਲਿਸ ਜਿਹੜੀ ਡਿਟੇਲ ਇੱਕ ਲਿਸਟ ਬਣਾਉਂਦੀ ਆ ਕਿ ਚੋਰੀ ਕੀ ਕੀ ਹੋਇਆ। ਹੁਣ ਚੋਰੀ ਦੀ ਜਿਹੜੀ ਲਿਸਟ ਸੀਗੀ, ਉਹਦੇ ਵਿੱਚ ਉਹਨਾਂ ਨੂੰ ਪਤਾ ਲੱਗਦਾ ਕਿ ਕੁਝ ਗਹਿਣੇ ਸੀਗੇ, ਉਹ ਚੋਰੀ ਹੋਏ ਨੇ ਘਰ ਦੇ ਵਿੱਚੋਂ, ਤੇ ਇੱਕ ਜਿਹੜਾ ਡੀਵੀਆਰ ਹੁੰਦਾ ਜਿਸ ਦੇ ਵਿੱਚ ਕੈਮਰਿਆਂ ਦੀ ਰਿਕਾਰਡਿੰਗ ਹੁੰਦੀ ਹੈ, ਉਹ ਚੋਰੀ ਹੋ ਗਿਆ ਹੁੰਦਾ, ਤੇ ਇੱਕ ਜੈਸਿਕਾ ਦਾ ਫੋਨ ਸੀਗਾ, ਉਹ ਘਰ ਤੋਂ ਚੋਰੀ ਹੋ ਗਿਆ ਸੀਗਾ। ਹੁਣ ਇਹ ਸਾਰਾ ਕੁਝ ਜਿਹੜਾ ਪੁਲਿਸ ਰਿਕਾਰਡ ਕਰਦੀ ਹੈ, ਉਸ ਤੋਂ ਬਾਅਦ ਪੁਲਿਸ ਆਪਣੀ ਜਿਹੜੀ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਹੈ। ਹੁਣ ਜਦੋਂ ਪੁਲਿਸ ਇਨਵੈਸਟੀਗੇਟ ਕਰ ਰਹੀ ਸੀ ਤਾਂ ਪੁਲਿਸ ਦੇ ਹੱਥ ਇੱਕ ਕਾਮਯਾਬੀ ਲੱਗਦੀ ਹੈ। ਪੁਲਿਸ ਘਰ ਦੇ ਬਾਹਰ ਪਏ ਇੱਕ ਡਸਟਬਿਨ ਨੂੰ ਜਦੋਂ ਚੈੱਕ ਕਰਦੀ ਹੈ, ਉਸ ਦੇ ਵਿੱਚ ਜਿਹੜਾ ਜੈਸਿਕਾ ਦਾ ਉਹਨਾਂ ਨੂੰ ਫੋਨ ਮਿਲ ਜਾਂਦਾ। ਹੁਣ ਪੁਲਿਸ ਨੂੰ ਫੋਨ ਤੋਂ ਪਤਾ ਲੱਗਦਾ ਕਿ ਉਹ ਇੱਕ ਆਈਫੋਨ ਸੀਗਾ ਜਿਹੜਾ ਜੈਸਿਕਾ ਯੂਜ਼ ਕਰਦੀ ਸੀ ਤੇ ਉਸਦੇ ਫੋਨ ਦੇ ਵਿੱਚ ਇੱਕ ਹੈਲਥ ਐਪ ਸੀਗੀ। ਜਿਹੜੇ ਆਈਫੋਨ ਯੂਜ਼ਰ ਹੋਣਗੇ, ਜਿਹੜੇ ਯੂਜ਼ ਕਰਦੇ, ਉਹਨਾਂ ਨੂੰ ਪਤਾ ਹੋਊਗਾ ਕਿ ਆਈਫੋਨ ਦੇ ਵਿੱਚ ਜਿਹੜੀ ਹੈਲਥ ਐਪ ਉਹਦੇ ਵਿੱਚ ਸਾਰੀ ਰਿਕਾਰਡਿੰਗ ਰਹਿੰਦੀ ਹੈ ਬੰਦੇ ਦੀ, ਜੇ ਉਹਨੇ ਐਕਟੀਵੇਟ ਕੀਤੀ ਹੋਵੇ, ਕਿ ਕਿੰਨੇ ਸਟੈਪ ਲਏ ਬੰਦੇ ਨੇ, ਕਿੰਨੀ ਵਾਰ ਉਹ ਜਿਹੜਾ ਕਿੰਨੇ ਫਲੋਰ ਚੜਿਆ, ਕਿੰਨੀਆਂ ਜਿਹੜੀਆਂ ਕੈਲੋਰੀਜ਼ ਉਹਨੇ ਯੂਜ਼ ਕੀਤੀਆਂ, ਸਾਰੀ ਡਿਟੇਲ ਟਾਈਮ ਦੇ ਹਿਸਾਬ ਨਾਲ ਸਾਰੀ ਦਿੱਤੀ ਹੁੰਦੀ ਹੈ ਕਿ ਕਿੰਨੇ ਵਜੇ ਕਿੰਨਾ ਸਟੈਪ ਲਏ, ਕਿੰਨਾ ਤੁਰਿਆ ਬੰਦਾ, ਕੀ ਸਾਰਾ ਕੁਝ ਡਿਟੇਲ ਹੁੰਦੀ ਹੈ। ਹੁਣ ਜੈਸਿਕਾ ਦੇ ਫੋਨ ਦੇ ਵਿੱਚ ਵੀ ਉਹ ਜਿਹੜੀ ਐਪ ਹੈਗੀ ਸੀ ਮੌਜੂਦ, ਹੈਲਥ ਐਪ, ਤੇ ਉਸ ਹੈਲਥ ਐਪ ਦੇ ਵਿੱਚ ਉਹਨੇ ਆਪਣੀ ਸਾਰੀ ਡਿਟੇਲ ਵਗੈਰਾ ਫਿਲ ਕੀਤੀ ਹੋਈ ਸੀ ਤੇ ਉਹਦੇ ਵਿੱਚ ਉਹਦਾ ਜਿਹੜਾ ਡਾਟਾ ਉਹ ਰਿਕਾਰਡ ਹੋ ਰਿਹਾ ਸੀ। ਤਾਂ ਹੁਣ ਪੁਲਿਸ ਜਿਹੜੀ ਉਹ ਹੈਲਥ ਐਪ ਆ ਉਹਨੂੰ ਚੈੱਕ ਕਰਦੀ ਹੈ। ਉਹਦੇ ਵਿੱਚੋਂ ਪੁਲਿਸ ਨੂੰ ਪਤਾ ਲੱਗਦਾ ਸੱਤ ਵੱਜ ਕੇ ਦਸ ਮਿੰਟ ਤੇ ਜਿਹੜੀ ਜੈਸਿਕਾ ਉਹ ਘਰ ਦੇ ਵਿੱਚ ਦਾਖਲ ਹੁੰਦੀ ਹੈ। ਉਸ ਤੋਂ ਬਾਅਦ ਉਹ ਤੇਰਾਂ ਚੌਦਾਂ ਸਟੈਪ ਲੈਂਦੀ ਹੈ ਤੇ ਉਸ ਤੋਂ ਬਾਅਦ ਉਹ ਜਿਹੜੀ ਸਾਰੀ ਐਕਟੀਵਿਟੀ ਆ ਉਹ ਬਿਲਕੁਲ ਬੰਦ ਹੋ ਜਾਂਦੀ ਹੈ। ਉਸ ਤੋਂ ਬਾਅਦ ਉਹਦੀ ਕੋਈ ਐਕਟੀਵਿਟੀ ਨਹੀਂ ਹੁੰਦੀ।
ਉਸ ਤੋਂ ਬਾਅਦ ਫਿਰ ਜਿਹੜੀ ਐਕਟੀਵਿਟੀ ਪੁਲਿਸ ਨੂੰ ਪਤਾ ਲੱਗਦੀ ਹੈ ਐਪ ਦੇ ਥਰੂ, ਉਹ ਇਹ ਹੁੰਦੀ ਹੈ ਕਿ ਅੱਠ ਵੱਜ ਕੇ ਚਾਲੀ ਮਿੰਟ ਤੇ ਦੁਬਾਰਾ ਤੋਂ ਫੇਰ ਉਹ ਫੋਨ ਹਰਕਤ ਦੇ ਵਿੱਚ ਆਉਂਦਾ। ਇਹ ਉਹ ਟਾਈਮ ਸੀਗਾ ਅੱਠ ਵੱਜ ਕੇ ਚਾਲੀ ਮਿੰਟ ਦਾ, ਜਦੋਂ ਇੱਕ ਪੁਲਿਸ ਵਾਲੇ ਨੇ ਉਹ ਡਸਟਬਿਨ ਦੇ ਵਿੱਚੋਂ ਫੋਨ ਕੱਢਿਆ ਸੀਗਾ। ਤੇ ਇਹ ਡਿਟੇਲ ਆ ਸਾਰੀ ਜਿਹੜੀ ਇੱਕ ਹੈਲਥ ਐਪ ਤੋਂ ਪੁਲਿਸ ਨੂੰ ਪਤਾ ਲੱਗੀ। ਸੱਤ ਦਸ ਤੇ ਉਹ ਘਰੇ ਆਈ ਤੇ ਚੌਦਾਂ ਕੁ ਸਟੈਪ ਲਏ। ਤੇ ਉਸ ਤੋਂ ਬਾਅਦ ਹੁਣ ਪੁਲਿਸ ਮਿਤੇਸ਼ ਦਾ ਫੋਨ ਵੀ ਚੈੱਕ ਕਰਦੀ ਹੈ। ਮਿਤੇਸ਼ ਦੇ ਫੋਨ ਦੇ ਵਿੱਚ ਵੀ ਸੇਮ ਐਪ ਹੁੰਦੀ ਹੈ, ਹੈਲਥ ਐਪ, ਉਹ ਵੀ ਯੂਜ਼ ਕਰ ਰਿਹਾ ਹੁੰਦਾ। ਤਾਂ ਹੁਣ ਪੁਲਿਸ ਜਿਹੜੀ ਉਹਦੀ ਹੈਲਥ ਐਪ ਹੁੰਦੀ ਹੈ, ਉਹਦੇ ਵਿੱਚੋਂ ਵੀ ਡਾਟਾ ਕੱਢਦੀ ਹੈ। ਉਹਦੇ ਡਾਟਾ ਦੇ ਵਿੱਚੋਂ ਪਤਾ ਲੱਗਦਾ ਕਿ ਮਿਤੇਸ਼ ਦੇ ਜਿਹੜੇ ਫੋਨ ਦੇ ਵਿੱਚ ਜਿਹੜੀ ਉਹਦੀ ਐਕਟੀਵਿਟੀ ਸੀ, ਉਹ ਉਦੋਂ ਕਾਫੀ ਜ਼ਿਆਦਾ ਵੱਧ ਗਈ ਸੀ ਜਦੋਂ ਜੈਸਿਕਾ ਦੀ ਐਕਟੀਵਿਟੀ ਬਹੁਤ ਜ਼ਿਆਦਾ ਘੱਟ ਹੋ ਗਈ ਸੀ ਜਾਂ ਬੰਦ ਹੋ ਗਈ ਸੀ। ਉਸ ਤੋਂ ਬਾਅਦ ਜਿਹੜੀ ਉਸਦੀ ਐਕਟੀਵਿਟੀ ਕਾਫੀ ਜ਼ਿਆਦਾ ਵਧੀ ਤੇ ਐਕਟੀਵਿਟੀ ਵਧਣ ਦੇ ਵਿੱਚ ਪਤਾ ਲੱਗਿਆ ਕਿ ਸਾਢੇ ਕੁ ਸੱਤ ਵਜੇ ਤਕਰੀਬਨ ਉਹਦੀ ਐਕਟੀਵਿਟੀ ਕਾਫੀ ਜ਼ਿਆਦਾ ਹਾਈ ਸੀਗੀ। ਤੇ ਜਦੋਂ ਉਹਨੇ ਫੋਨ ਕੀਤਾ ਫਿਰ ਅੱਠ ਵੱਜ ਕੇ ਬਾਈ ਮਿੰਟ ਤੇ ਪੁਲਿਸ ਨੂੰ, ਉਸ ਤੋਂ ਪਹਿਲਾਂ ਜਿਹੜਾ ਉਹ ਇੱਕ ਵਾਰ ਉੱਪਰਲੇ ਫਲੋਰ ਤੇ ਵੀ ਗਿਆ ਸੀਗਾ, ਕਿਉਂਕਿ ਇਸ ਜਿਹੜੀ ਐਪ ਦੇ ਵਿੱਚ ਕਿੰਨੇ ਫਲੋਰ ਚੜੇ ਤੁਸੀਂ, ਇਹ ਵੀ ਰਿਕਾਰਡਿੰਗ ਹੋ ਜਾਂਦੀ ਹੈ। ਤਾਂ ਉਹਦੇ ਵਿੱਚ ਪਤਾ ਲੱਗਦਾ ਕਿ ਪੁਲਿਸ ਨੂੰ ਇੱਕ ਵਾਰ ਫੋਨ ਕਰਨ ਤੋਂ ਪਹਿਲਾਂ ਤੇ ਉਸਦੇ ਘਰ ਦੇ ਅੰਦਰ ਵਾਪਸ ਆਉਣ ਤੋਂ ਬਾਅਦ ਇੱਕ ਵਾਰ ਉਹ ਉੱਪਰ ਵੀ ਗਿਆ ਸੀਗਾ। ਤਾਂ ਹੁਣ ਪੁਲਿਸ ਦੇ ਕੋਲੇ ਇਹ ਜਿਹੜੇ ਸਬੂਤ ਇਕੱਠੇ ਹੋ ਗਏ ਹੁੰਦੇ ਆ। ਤਾਂ ਪੁਲਿਸ ਨੂੰ ਇੱਕ ਵਾਰ ਹੁਣ ਹੌਲੀ-ਹੌਲੀ ਜਿਹੜਾ ਮਿਤੇਸ਼ ਪਟੇਲ ਆ, ਉਹਦੇ ਉੱਤੇ ਸ਼ੱਕ ਹੋਣਾ ਸ਼ੁਰੂ ਹੁੰਦਾ ਕਿ ਸ਼ਾਇਦ ਇਸ ਦਾ ਹੱਥ ਜਿਹੜੇ ਆਪਣੀ ਘਰ ਵਾਲੀ ਦੇ ਮਰਡਰ ਦੇ ਵਿੱਚ ਹੋ ਸਕਦਾ। ਹੁਣ ਜਿਹੜੀ ਇਹ ਘਟਨਾ ਇਹ ਘਟਨਾ ਵਾਪਰੀ ਨੂੰ ਤਕਰੀਬਨ ਤਿੰਨ ਦਿਨ ਹੋ ਗਏ ਹੁੰਦੇ ਆ। ਤਿੰਨ ਦਿਨਾਂ ਬਾਅਦ ਜਿਹੜੀ ਪੁਲਿਸ ਆ ਹੁਣ ਮਿਤੇਸ਼ ਨੂੰ ਸ਼ੱਕ ਦੇ ਆਧਾਰ ਤੇ ਪੁਲਿਸ ਸਟੇਸ਼ਨ ਸੱਦਦੀ ਹੈ ਤੇ ਉਸ ਨੂੰ ਸੱਦ ਕੇ ਉਹ ਤੋਂ ਪੁੱਛਗਿੱਛ ਸ਼ੁਰੂ ਹੁੰਦੀ ਹੈ ਤੇ ਨਾਲ ਹੀ ਪੁਲਿਸ ਉਧਰੋਂ ਹੁਣ ਜੈਸਿਕਾ ਦੇ ਘਰ ਦੀ ਤਲਾਸ਼ੀ ਲੈਣੀ ਸ਼ੁਰੂ ਕਰਦੀ ਹੈ। ਉਹਨਾਂ ਦੀ ਤਲਾਸ਼ੀ ਦੇ ਵਿੱਚ ਪੁਲਿਸ ਨੂੰ ਇੱਕ ਜਿਹੜੀ ਕਾਮਯਾਬੀ ਮਿਲਦੀ ਹੈ, ਉਹ ਕਾਮਯਾਬੀ ਇਹ ਹੁੰਦੀ ਹੈ ਕਿ ਇੱਕ ਰੂਮ ਦੇ ਵਿੱਚ ਇੱਕ ਬੈਗ ਪਿਆ ਸੀ, ਉਸ ਬੈਗ ਦੇ ਵਿੱਚ ਕੱਪੜੇ ਸੀਗੇ, ਕੱਪੜਿਆਂ ਦੇ ਵਿੱਚ ਪੁਲਿਸ ਨੂੰ ਇੱਕ ਡੀਵੀਆਰ ਮਿਲਦਾ, ਉਹੀ ਡੀਵੀਆਰ ਜਿਸ ਦੇ ਉੱਤੇ ਕੈਮਰਿਆਂ ਦੀ ਜਿਹੜੀ ਰਿਕਾਰਡਿੰਗ ਹੋਈ ਹੋਈ ਸੀ। ਤੇ ਪੁਲਿਸ ਨੂੰ ਇਹ ਚੀਜ਼ ਪਹਿਲੀ ਹਾਸਲ ਹੁੰਦੀ ਹੈ। ਉਸ ਤੋਂ ਬਾਅਦ ਹੋਰ ਥੋੜੀ ਜਿਹੀ ਜਿਹੜੀ ਜਾਂਚ ਕਰਨ ਤੋਂ ਬਾਅਦ ਜਾਂ ਲੱਭਣ ਤੋਂ ਬਾਅਦ ਪੁਲਿਸ ਨੂੰ ਉਹ ਗਹਿਣੇ ਵੀ ਮਿਲ ਜਾਂਦੇ ਆ ਘਰ ਦੇ ਵਿੱਚ ਹੀ, ਜਿਹੜੇ ਮਿਤੇਸ਼ ਨੇ ਦੱਸਿਆ ਸੀਗੇ ਘਰ ਦੇ ਵਿੱਚੋਂ ਚੋਰੀ ਹੋ ਗਏ ਸੀਗੇ। ਹੁਣ ਪੁਲਿਸ ਕੋਲੇ ਇਹ ਦੋ ਚੀਜ਼ਾਂ ਸੀਗੀਆਂ। ਤੀਜਾ ਹੁਣ ਪੁਲਿਸ ਕੋਲੇ ਇੱਕ ਸਬੂਤ ਹੋਰ ਸੀ ਕਿ ਉਸ ਦਿਨ ਘਰ ਦੇ ਵਿੱਚ ਕੋਈ ਵੀ ਫੋਰਸਫੁਲ ਐਂਟਰੀ ਨਹੀਂ ਹੋਈ ਸੀਗੀ, ਜਾਂ ਫਿਰ ਕਹਿ ਦਈਏ ਕਿ ਧੱਕੇ ਨਾਲ ਕੋਈ ਅੰਦਰ ਐਂਟਰ ਨਹੀਂ ਕੀਤਾ ਸੀ ਜਾਂ ਕਿਸੇ ਨੇ ਡੋਰ ਵਗੈਰਾ ਤੋੜ ਕੇ ਐਂਟਰੀ ਨਹੀਂ ਕੀਤੀ ਸੀ। ਉਹ ਜਿਹੜਾ ਘਰ ਦੇ ਵਿੱਚ ਜੋ ਵੀ ਦਾਖਲ ਹੋਇਆ, ਉਹਨੂੰ ਜਾਂ ਤਾਂ ਘਰ ਦੇ ਲੌਕ ਦਾ ਪਤਾ ਸੀ ਜਾਂ ਫਿਰ ਉਹਨੂੰ ਘਰ ਦਾ ਜਿਹੜਾ ਦਰਵਾਜ਼ਾ ਪਹਿਲਾਂ ਹੀ ਖੁੱਲ੍ਹਾ ਮਿਲਿਆ ਸੀ। ਹੁਣ ਪੁਲਿਸ ਕੋਲੇ ਜਿਹੜੇ ਸਾਰੇ ਸਬੂਤ ਸੀ, ਤਾਂ ਫਿਰ ਹੁਣ ਕੈਮਰੇ ਦੀ ਜਿਹੜੀ ਪੂਰੀ ਰਿਕਾਰਡਿੰਗ ਕੱਢੀ ਜਾਂਦੀ ਆ, ਉਸ ਦੇ ਵਿੱਚ ਜਿਹੜਾ ਪੁਲਿਸ ਦੇ ਸਾਹਮਣੇ ਆਉਂਦਾ ਉਹ ਕੁਝ ਇਸ ਤਰ੍ਹਾਂ ਹੁੰਦਾ ਕਿ ਚੌਦਾਂ ਮਈ ਦੋ ਹਜ਼ਾਰ ਅਠਾਰਾਂ ਨੂੰ ਸੱਤ ਵੱਜ ਕੇ ਦਸ ਮਿੰਟ ਤੇ ਜਿਹੜੀ ਜੈਸਿਕਾ ਉਹ ਘਰ ਦੇ ਵਿੱਚ ਵਾਪਸ ਆਉਂਦੀ ਆ।
ਤੇ ਆਪਣੇ ਕੰਮ ਤੋਂ। ਸੱਤ ਵੱਜ ਕੇ ਚਾਲੀ ਮਿੰਟ ਤੇ ਜਿਹੜਾ ਉਹ ਮਿਤੇਸ਼ ਹੁੰਦਾ, ਉਹ ਘਰ ਤੋਂ ਬਾਹਰ ਨਿਕਲਦਾ ਪੀਜ਼ਾ ਲੈਣ ਦੇ ਲਈ। ਉਸ ਤੋਂ ਬਾਅਦ ਉਹ ਪੀਜ਼ਾ ਸਟੋਰ ਤੇ ਜਾਂਦਾ, ਜਿਹੜਾ ਉਹਨੇ ਦੱਸਿਆ ਸੀਗਾ ਨੇੜੇ ਹੀ ਸੀਗਾ ਉਹਨਾਂ ਦੇ ਘਰ ਦੇ। ਉਹਦੀ ਵੀ ਜਿਹੜੀ ਕੈਮਰਾ ਡਿਟੇਲ ਚੈੱਕ ਕੀਤੀ ਜਾਂਦੀ ਹੈ, ਉਸ ਦੇ ਵਿੱਚ ਵੀ ਉਹ ਤਕਰੀਬਨ ਅੱਠ ਕੁ ਵਜੇ ਉੱਥੋਂ ਪੀਜ਼ਾ ਲੈਂਦਾ ਦਿਖ ਰਿਹਾ ਸੀਗਾ। ਤੇ ਫਿਰ ਉਹ ਅੱਠ ਵੱਜ ਕੇ ਵੀਹ ਮਿੰਟ ਤੇ ਘਰ ਦੇ ਅੰਦਰ ਦੁਬਾਰਾ ਦਾਖਲ ਹੁੰਦਾ ਤੇ ਅੱਠ ਵੱਜ ਕੇ ਬਾਈ ਮਿੰਟ ਤੇ ਉਹ ਜਿਹੜਾ ਨੌਂ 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 ਤੇ ਫੋਨ ਕਰਦਾ। ਹੁਣ ਜਿਹੜਾ ਅੱਠ ਵੀਹ ਤੋਂ ਲੈ ਕੇ ਅੱਠ ਬਾਈ ਤੱਕ ਦਾ ਟਾਈਮ ਸੀਗਾ, ਉਹ ਦੋ ਮਿੰਟ ਸੀਗੇ। ਉਹਦੇ ਵਿੱਚ ਜਿਹੜੀ ਉਹ ਐਪ ਉਹਦੇ ਫੋਨ ਚੋਂ ਮਿਲੀ ਸੀ, ਉਹਦੇ ਵਿੱਚ ਪਤਾ ਲੱਗਿਆ ਸੀ ਪੁਲਿਸ ਨੂੰ ਕਿ ਉਹ ਇੱਕ ਵਾਰ ਜਿਹੜਾ ਉੱਪਰ ਵਾਲੇ ਜਿਹੜਾ ਆਪਣੇ ਕਮਰੇ ਦੇ ਵਿੱਚ ਵੀ ਗਿਆ ਸੀਗਾ, ਇੱਕ ਆਪਣੇ ਉੱਪਰ ਫਲੋਰ ਤੇ ਗਿਆ ਸੀ। ਤਾਂ ਹੁਣ ਪੁਲਿਸ ਕੋਲੇ ਸਾਰੀ ਜਾਣਕਾਰੀ ਸੀਗੀ ਤੇ ਇਸ ਤੋਂ ਬਾਅਦ ਜਦੋਂ ਇਹ ਸਾਰੀਆਂ ਗੱਲਾਂ ਮਿਤੇਸ਼ ਦੇ ਸਾਹਮਣੇ ਰੱਖੀਆਂ ਜਾਂਦੀਆਂ ਨੇ, ਤਾਂ ਜਿਹੜਾ ਮਿਤੇਸ਼ ਆ ਹੁਣ ਉਹ ਪਹਿਲੀ ਵਾਰ ਮੰਨਦਾ ਕਿ ਹਾਂ, ਜਿਹੜਾ ਕਤਲ ਆ ਉਸਨੇ ਹੀ ਕੀਤਾ। ਤੇ ਉਹ ਕਤਲ ਕੀਤਾ ਕਿਵੇਂ ਤੇ ਅਸਲ ਦੇ ਵਿੱਚ ਉਸ ਦਿਨ ਹੋਇਆ ਕੀ ਸੀ, ਉਹ ਸਾਰੀ ਸਟੋਰੀ ਫਿਰ ਪੁਲਿਸ ਨੂੰ ਜਿਹੜਾ ਮਿਤੇਸ਼ ਆ ਉਹ ਦੱਸਦਾ, ਉਹ ਕੁਝ ਇਸ ਤਰ੍ਹਾਂ ਹੁੰਦੀ ਹੈ। ਹੁਣ ਮਿਤੇਸ਼ ਪੁਲਿਸ ਨੂੰ ਦੱਸਦਾ ਕਿ ਸੱਤ ਵੱਜ ਕੇ ਦਸ ਮਿੰਟ ਦੇ ਉਸ ਦਿਨ ਜਿਹੜੀ ਜੈਸਿਕਾ ਸੀ ਉਹ ਆਪਣੇ ਕੰਮ ਤੋਂ ਜਿਹੜਾ ਘਰ ਵਾਪਸ ਆਈ। ਜਦੋਂ ਇਹ ਘਰ ਦੇ ਅੰਦਰ ਐਂਟਰ ਕੀਤੀ ਤਾਂ ਪਹਿਲਾਂ ਤੋਂ ਜਿਹੜਾ ਮਿਤੇਸ਼ ਸੀਗਾ ਉਹ ਤਿਆਰ ਸੀ ਉਸਦਾ ਕਤਲ ਕਰਨ ਦੇ ਲਈ। ਉਹ ਇੱਕ ਇਨਸੂਲਿਨ ਦੀ ਸਿਰਿੰਜ ਸੀ ਉਹਦੇ ਕੋਲੇ, ਜਿਹੜੀ ਉਹਨੇ ਭਰ ਰੱਖੀ ਸੀ, ਕਾਫੀ ਓਵਰਡੋਜ਼ ਕਰ ਰੱਖੀ ਸੀ। ਜਦੋਂ ਇਹ ਉਹ ਅੰਦਰ ਐਂਟਰ ਕਰਦੀ ਆ ਤਾਂ ਉਹਦੇ ਗਲ ਦੇ ਵਿੱਚ ਉਸ ਸਿਰਿੰਜ ਦੇ ਨਾਲ ਉਹ ਜਿਹੜਾ ਇੰਜੈਕਸ਼ਨ ਲਾ ਆਉਂਦਾ ਇਨਸੂਲਿਨ ਦਾ। ਉਸ ਤੋਂ ਬਾਅਦ ਉਸਦੇ ਮੂੰਹ ਦੇ ਉੱਤੇ ਇੱਕ ਪੋਲੀਥੀਨ ਪਾਉਂਦਾ। ਪੋਲੀਥੀਨ ਪਾਉਣ ਤੋਂ ਬਾਅਦ ਉਹਨੂੰ ਕਾਫੀ ਜ਼ਿਆਦਾ ਜਿਹੜਾ ਟਾਈਟ ਕਰ ਦਿੰਦਾ ਪੋਲੀਥੀਨ ਨੂੰ। ਹੌਲੀ ਹੌਲੀ ਕਰਕੇ ਜਿਹੜੀ ਜੈਸਿਕਾ ਉਹ ਬੇਹੋਸ਼ ਹੋ ਜਾਂਦੀ ਆ। ਬੇਹੋਸ਼ ਹੋਣ ਤੋਂ ਬਾਅਦ ਤਕਰੀਬਨ ਵੀਹ ਕੁ ਮਿੰਟ ਬਾਅਦ ਜਿਹੜੇ ਉਹਦੇ ਸਾਹ ਨੇ ਉਹ ਬੰਦ ਹੋ ਜਾਂਦੇ ਆ, ਜੈਸਿਕਾ ਮਰ ਜਾਂਦੀ ਆ। ਜੈਸਿਕਾ ਦੇ ਮਰਨ ਤੋਂ ਬਾਅਦ ਉਹ ਘਰ ਦੇ ਵਿੱਚ ਜਿਹੜਾ ਸਮਾਨ ਸੀਗਾ ਉਹ ਸਾਰਾ ਖੰਡਿਆ ਦਿੰਦਾ, ਸਾਰਾ ਸਮਾਨ ਇੱਧਰ ਉੱਧਰ ਕਰਦਾ, ਜਿਹੜੇ ਗਹਿਣੇ ਵਗੈਰਾ ਨੇ ਉਹਨਾਂ ਨੂੰ ਚੱਕ ਕੇ ਲੁਕਾਉਂਦਾ ਤਾਂ ਕਿ ਉਹਨਾਂ ਨੂੰ ਪੁਲਿਸ ਨੂੰ ਉਹ ਕਹਿ ਸਕੇ ਕਿ ਇੱਥੇ ਚੋਰੀ ਹੋਈ ਹੈ। ਤੇ ਉਸ ਤੋਂ ਬਾਅਦ ਜੈਸਿਕਾ ਨੂੰ ਇੱਕ ਕੁਰਸੀ ਦੇ ਉੱਤੇ ਬਿਠਾਉਂਦਾ। ਕੁਰਸੀ ਦੇ ਉੱਤੇ ਬਿਠਾਉਣ ਤੋਂ ਬਾਅਦ ਉਹਨੂੰ ਜਿਹੜਾ ਰੱਸੀਆਂ ਦੇ ਨਾਲ ਬੰਨ੍ਹਦਾ, ਰੱਸੀਆਂ ਨਾਲ ਬੰਨ੍ਹ ਕੇ ਉਹਦੇ ਮੂੰਹ ਤੇ ਡਕਟ ਟੇਪ ਲਾਉਂਦਾ। ਡਕਟ ਟੇਪ ਲਾ ਕੇ ਫਿਰ ਉਹ ਉਹਦਾ ਫੋਨ ਲੈਂਦਾ, ਫੋਨ ਲੈ ਕੇ ਉਹ ਜਾਂਦਾ ਵਾ ਡਸਟਬਿਨ 'ਚ ਸਿੱਟ ਕੇ ਜਿਹੜਾ ਪੀਜ਼ਾ ਲੈਣ ਲਈ ਚਲਿਆ ਜਾਂਦਾ। ਹੁਣ ਉਹ ਪੀਜ਼ਾ ਲੈਣ ਲਈ ਗਿਆ, ਪੀਜ਼ਾ ਲੈ ਕੇ ਜਦੋਂ ਵਾਪਸ ਆਇਆ, ਉਹਨੂੰ ਇੱਕ ਵਾਰ ਘਰ ਦੇ ਅੰਦਰ ਐਂਟਰ ਹੋ ਕੇ ਯਾਦ ਆਇਆ ਕਿ ਜਿਹੜੇ ਘਰ ਦੇ ਕੈਮਰੇ ਨੇ ਜਾਂ ਡੀਵੀਆਰ ਆ ਉਹ ਹਾਲੇ ਉਦਾਂ ਹੀ ਆ, ਤੇ ਉਹ ਸੋਚਦਾ ਕਿ ਪੁਲਿਸ ਨੂੰ ਇਹਦੇ ਤੋਂ ਕੁਝ ਪਤਾ ਲੱਗ ਸਕਦਾ। ਤਾਂ ਫਿਰ ਉਹ ਉੱਪਰ ਜਾਂਦਾ, ਉੱਪਰ ਜਾ ਕੇ ਡੀਵੀਆਰ ਨੂੰ ਲੁਕਾਉਂਦਾ। ਡੀਵੀਆਰ ਨੂੰ ਲੁਕਾਉਣ ਤੋਂ ਬਾਅਦ ਫਿਰ ਉਹ ਪੁਲਿਸ ਨੂੰ ਜਿਹੜਾ ਫੋਨ ਕਰਦਾ। ਇਹ ਜਿਹੜੀ ਘਟਨਾ ਸੀਗੀ ਇਸ ਤਰ੍ਹਾਂ ਸਿਲਸਿਲੇਵਾਰ ਉਸ ਦਿਨ ਵਾਪਰੀ ਸੀ ਤੇ ਇਹ ਸਾਰੀ ਗੱਲਬਾਤ ਹੁਣ ਪੁਲਿਸ ਦੇ ਸਾਹਮਣੇ ਸੀਗੀ। ਇੱਕ ਵਾਰ ਤਾਂ ਜਿਹਨੂੰ ਜਿਹਨੂੰ ਘਰਦਿਆਂ ਨੂੰ ਪਤਾ ਲੱਗਦਾ ਕਿ ਮਿਤੇਸ਼ ਮੰਨਿਆ ਕਿ ਉਹਨੇ ਕਤਲ ਕੀਤਾ, ਉਹਨਾਂ ਨੂੰ ਵੀ ਯਕੀਨ ਨਹੀਂ ਹੁੰਦਾ ਕਿ ਉਹਨਾਂ ਦਾ ਤਾਂ ਇੰਨਾ ਜ਼ਿਆਦਾ ਪਿਆਰ ਸੀਗਾ ਤੇ ਲਵ ਮੈਰਿਜ ਹੋਈ ਸੀ, ਦੋਨੋਂ ਵਧੀਆ ਰਹਿ ਰਹੇ ਸੀ ਤੇ ਉਹਨਾਂ ਦੇ ਬੱਚਾ ਹੋਣ ਵਾਲਾ ਸੀ, ਆਈਵੀਐਫ ਤੋਂ ਇੰਨੇ ਜ਼ਿਆਦਾ ਖੁਸ਼ ਸੀਗੇ, ਪਰ ਇਹ ਕਤਲ ਕਿਵੇਂ ਕਰ ਸਕਦਾ?
ਤੇ ਜਿਹੜੇ ਹੁਣ ਕਾਰਨ ਸੀਗੇ ਨਾ, ਜਿਹੜੇ ਉਹ ਸਾਹਮਣੇ ਆਏ, ਉਹ ਜਿਹਨੇ ਜਿਹਨੇ ਵੀ ਸੁਣੇ ਉਹਨਾਂ ਨੂੰ ਕਿਸੇ ਨੂੰ ਵੀ ਯਕੀਨ ਨਹੀਂ ਹੋਇਆ ਇੱਕ ਵਾਰ ਤਾਂ। ਪਰ ਉਹ ਜਿਹੜੇ ਹੈਰਾਨ ਕਰਨ ਵਾਲੇ ਸੀਗੇ ਜਿਹੜੇ ਕਾਰਨ ਸੀਗੇ, ਉਹ ਬੰਦਾ ਸੋਚਦਾ ਕਿ ਇੱਕ ਇੰਨਾ ਪੜ੍ਹਿਆ ਲਿਖਿਆ ਬੰਦਾ ਜਾਂ ਇੰਨਾ ਵੈਲ ਸੈਟਲ, ਇੰਨੇ ਵਧੀਆ ਜ਼ਿੰਦਗੀ ਚਲਾਉਣ ਵਾਲਾ, ਇੰਨੀ ਵਧੀਆ ਜ਼ਿੰਦਗੀ ਚੱਲਦੀ ਸੀ, ਉਹ ਕਿਵੇਂ ਆਪਣੀ ਜ਼ਿੰਦਗੀ ਨੂੰ ਏਦਾਂ ਤਹਿਸ ਨਹਿਸ ਕਰ ਸਕਦਾ। ਜਿਹੜੇ ਉਹ ਕਾਰਨ ਸੀਗੇ, ਜਿਹੜੇ ਪੁਲਿਸ ਦੇ ਦੱਸਣ ਮੁਤਾਬਕ ਜਿਹੜੇ ਸਾਹਮਣੇ ਆਏ, ਉਹ ਕੁਝ ਇਸ ਤਰ੍ਹਾਂ ਸੀਗੇ। ਹੁਣ ਜਿਹੜੀ ਮਿਤੇਸ਼ ਨੇ ਜਾਣਕਾਰੀ ਦਿੱਤੀ ਉਹਦੇ ਮੁਤਾਬਕ ਦੋ ਹਜ਼ਾਰ ਅੱਠ ਨੌ ਦੇ ਵਿੱਚ ਜਦੋਂ ਉਹਨਾਂ ਦਾ ਦੋਨਾਂ ਦਾ ਆਪਸ ਦੇ ਵਿੱਚ ਪਿਆਰ ਹੁੰਦਾ, ਪਿਆਰ ਹੋਣ ਤੋਂ ਬਾਅਦ ਵਿਆਹ ਹੁੰਦਾ, ਇਹ ਜੇ ਜਿਹੜੀ ਸਾਰੀ ਗੱਲਬਾਤ ਸੀਗੀ ਉਹ ਸਾਰੀ ਫੇਕ ਸੀਗੀ ਜਿਹੜੀ ਮਿਤੇਸ਼ ਦੇ ਮੁਤਾਬਕ, ਕਿਉਂਕਿ ਮਿਤੇਸ਼ ਨੇ ਉਹ ਜਿਹੜਾ ਡਰਾਮਾ ਰਚਿਆ ਸੀ ਸਾਰਾ, ਉਹ ਕੋਈ ਵੀ ਜਿਹੜਾ ਉਹਨੂੰ ਪਿਆਰ ਨਹੀਂ ਕਰਦਾ ਸੀ ਜੈਸਿਕਾ ਨੂੰ, ਨਾ ਹੀ ਉਹ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ, ਸਿਰਫ ਉਹਦੀ ਮਜਬੂਰੀ ਸੀ। ਉਹਦੀ ਮਜਬੂਰੀ ਕੀ ਸੀ ਕਿ ਜਿਹੜਾ ਮਿਤੇਸ਼ ਸੀਗਾ ਉਹ ਗੇ ਸੀ, ਉਹਨੂੰ ਜਿਹੜੀਆਂ ਔਰਤਾਂ ਦੇ ਵਿੱਚ ਦਿਲਚਸਪੀ ਹੈ ਹੀ ਨਹੀਂ ਸੀ। ਪਰ ਜਿਹੜੇ ਉਹਦੇ ਘਰ ਦੇ ਸੀਗੇ ਉਹ ਕਾਫੀ ਧਾਰਮਿਕ ਵਿਚਾਰਾਂ ਵਾਲੇ ਸੀ, ਉਹਨਾਂ ਨੇ ਉਹਦੇ ਇਸ ਰੂਪ ਨੂੰ ਅਪਣਾਉਣਾ ਨਹੀਂ ਸੀਗਾ, ਉਹਦੇ ਗੇ ਹੋਣ ਨੂੰ ਉਹਨਾਂ ਨੇ ਜਿਹੜਾ ਸਵੀਕਾਰ ਨਹੀਂ ਕਰਨਾ ਸੀ। ਇਸ ਦੇ ਡਰ ਦੇ ਚੱਲਦਿਆਂ ਹੀ ਉਹਨੇ ਇਹ ਡਰਾਮਾ ਰਚਿਆ। ਉਹਨੇ ਪਹਿਲਾਂ ਤਾਂ ਇੱਕ ਪਿਆਰ ਕਰਨ ਦਾ ਡਰਾਮਾ ਰਚਿਆ, ਉਸ ਤੋਂ ਬਾਅਦ ਉਹਨੇ ਵਿਆਹ ਵੀ ਕਰਾਇਆ। ਤੇ ਵਿਆਹ ਹੋਣ ਤੋਂ ਬਾਅਦ ਉਹਨੇ ਕਦੇ ਵੀ ਜੈਸਿਕਾ ਨਾਲ ਜਿਹੜੇ ਸਰੀਰਕ ਸੰਬੰਧ ਨਹੀਂ ਬਣਾਏ, ਇਸੇ ਕਰਕੇ ਉਹਨਾਂ ਦੇ ਘਰ ਜਿਹੜਾ ਬੱਚਾ ਜਨਮ ਨਹੀਂ ਲੈ ਰਿਹਾ ਸੀਗਾ। ਇਹ ਗੱਲ ਦਾ ਪਤਾ ਤਕਰੀਬਨ ਦਸ ਕੁ ਮਹੀਨੇ ਬਾਅਦ ਜੈਸਿਕਾ ਦੀ ਭੈਣ ਨੂੰ ਵੀ ਲੱਗਿਆ ਸੀ, ਉਹਨਾਂ ਦੇ ਵਿਆਹ ਤੋਂ ਦਸ ਮਹੀਨੇ ਬਾਅਦ, ਕਿਉਂਕਿ ਜੈਸਿਕਾ ਨੇ ਹੀ ਆਪਣੀ ਭੈਣ ਨੂੰ ਸਾਰੀ ਗੱਲਬਾਤ ਦੱਸੀ ਸੀਗੀ ਕਿ ਜਿਹੜਾ ਉਹ ਮੇਰੇ ਨਾਲ ਸਰੀਰਕ ਸੰਬੰਧ ਨਹੀਂ ਬਣਾਉਂਦਾ। ਹੌਲੀ ਹੌਲੀ ਕਰਕੇ ਸਮਾਂ ਲੰਘਦਾ ਜਾਂਦਾ, ਛੇ ਸਾਲ ਦਾ ਸਮਾਂ ਲੰਘ ਜਾਂਦਾ, ਪਰ ਉਹਨੇ ਇੱਕ ਵੀ ਵਾਰ ਜਿਹੜੀ ਜੈਸਿਕਾ ਨਾਲ ਆਪਣੇ ਸੰਬੰਧ ਨਹੀਂ ਬਣਾਏ ਸੀਗੇ, ਇਸੇ ਕਰਕੇ ਉਹਨਾਂ ਦੇ ਬੱਚਾ ਨਹੀਂ ਹੋਇਆ। ਤੇ ਜਿਹੜਾ ਦੂਜੇ ਪਾਸੇ ਹੁਣ ਇਹ ਮਿਤੇਸ਼ ਸੀਗਾ, ਇਹਨੇ ਇੱਕ ਡੇਟਿੰਗ ਐਪ ਡਾਊਨਲੋਡ ਕਰੀ ਜਿਹੜੀ ਸਪੈਸ਼ਲ ਗੇਜ਼ ਦੇ ਲਈ ਸੀ। ਉਹ ਡੇਟਿੰਗ ਐਪ ਦੇ ਉੱਤੇ ਇਹ ਇੱਕ ਹੋਰ ਬੰਦੇ ਨੂੰ ਮਿਲਦਾ ਜਿਸ ਦਾ ਨਾਮ ਅਮਿਤ ਪਟੇਲ ਸੀਗਾ। ਉਹ ਇੱਕ ਡਾਕਟਰ ਸੀ, ਉਹਨੂੰ ਮਿਲਦਾ, ਉਹਦੇ ਨਾਲ ਇਹਦੀ ਫਰੈਂਡਸ਼ਿਪ ਹੁੰਦੀ ਹੈ ਤੇ ਉਹਦੇ ਨਾਲ ਹੀ ਕਾਫੀ ਲੰਬਾ ਲੰਬਾ ਸਮਾਂ ਇਹ ਗੱਲਾਂ ਕਰਦਾ ਵੀ ਰਹਿੰਦਾ ਸੀ। ਇਹਨੇ ਉਹਦੇ ਨਾਲ ਗੱਲ ਕਰਨ ਦੇ ਲਈ ਆਪਣੇ ਇੱਕ ਘਰ ਦੇ ਵਿੱਚ ਉੱਪਰ ਰੂਮ ਵੀ ਰਿਜ਼ਰਵ ਕਰ ਰੱਖਿਆ ਸੀ, ਜਿਸ ਦੇ ਵਿੱਚ ਕਿ ਜੈਸਿਕਾ ਨੂੰ ਜਾਣਾ ਮਨਾ ਸੀਗਾ। ਉਹ ਉੱਥੇ ਉਹਦੇ ਨਾਲ ਘੰਟਿਆਂ ਬੱਧੀ ਗੱਲਾਂ ਕਰਦਾ ਰਹਿੰਦਾ ਸੀ, ਵੀਡੀਓ ਕਾਲ ਵਗੈਰਾ ਕਰਦਾ ਰਹਿੰਦਾ ਸੀ ਡਾਕਟਰ ਅਮਿਤ ਨਾਲ। ਤੇ ਇਦਾਂ ਹੀ ਚੱਲਦਿਆਂ ਚੱਲਦਿਆਂ ਇੱਕ ਦਿਨ ਡਾਕਟਰ ਅਮਿਤ ਦੋ ਹਜ਼ਾਰ ਸੋਲਾਂ ਦੇ ਵਿੱਚ ਆਸਟ੍ਰੇਲੀਆ ਮੂਵ ਹੋ ਜਾਂਦਾ, ਉਹ ਜਿਹੜਾ ਇੰਗਲੈਂਡ ਨੂੰ ਛੱਡ ਕੇ ਆਸਟ੍ਰੇਲੀਆ ਚਲਾ ਜਾਂਦਾ। ਹੁਣ ਜਿਹੜਾ ਮਿਤੇਸ਼ ਸੀਗਾ, ਇਹ ਉਹਦੇ ਪਿਆਰ ਦੇ ਵਿੱਚ ਇੰਨਾ ਜ਼ਿਆਦਾ ਅੰਨ੍ਹਾ ਹੋ ਗਿਆ ਸੀ ਉਦੋਂ ਤੱਕ ਡਾਕਟਰ ਦੇ ਪਿਆਰ 'ਚ ਕਿ ਉਹਦੇ ਨਾਲ ਰਹਿਣਾ ਚਾਹੁੰਦਾ ਸੀ, ਉਹ ਸਾਰਾ ਕੁਝ ਜਿਹੜਾ ਖਤਮ ਕਰਕੇ ਉਹਦੇ ਕੋਲ ਜਾਣਾ ਚਾਹ ਰਿਹਾ ਸੀਗਾ। ਤੇ ਇਸ ਦੇ ਲਈ ਉਹ ਇੱਕ ਫਿਰ ਪਲਾਨ ਬਣਾਉਂਦਾ। ਜਿਹੜੀ ਆਈ ਵੀ ਐਫ ਦੀ ਜਾਣਕਾਰੀ ਸੀ ਨਾ, ਉਹ ਵੀ ਜਿਹੜੀ ਮਿਤੇਸ਼ ਨੇ ਜਾਣਬੁੱਝ ਕੇ ਹੀ ਆਪਣੇ ਪਲਾਨ ਦੇ ਮੁਤਾਬਕ ਹੀ ਜਿਹੜੀ ਜੈਸਿਕਾ ਨੂੰ ਦਿੱਤੀ ਸੀ, ਕਿਉਂਕਿ ਉਹਦਾ ਪਲਾਨ ਸੀ ਕਿ ਜਦੋਂ ਜੈਸਿਕਾ ਆਈ ਵੀ ਐਫ ਲਈ ਮੰਨ ਜੂਗੀ ਤੇ ਉਹ ਸਕਸੈਸ ਹੋ ਜਾਣਗੇ, ਜਿਹੜਾ ਐਮਬ੍ਰੀਓ ਹੋਊਗਾ ਉਹਨਾਂ ਦਾ ਫਰਟੀਲਾਈਜ਼ਡ ਐਮਬ੍ਰੀਓ, ਉਹਨੂੰ ਲੈ ਕੇ ਉਹਨੂੰ ਜੈਸਿਕਾ ਦੇ ਵਿੱਚ ਪਲਾਂਟ ਕਰਨ ਤੋਂ ਪਹਿਲਾਂ ਹੀ ਉਹਨੂੰ ਲੈ ਕੇ ਆਸਟ੍ਰੇਲੀਆ ਚਲਿਆ ਜਾਊ ਤੇ ਉੱਥੇ ਜਾ ਕੇ ਜਿਵੇਂ ਆਪਾਂ ਸੈਰੋਗੇਟਡ ਮਦਰਸ ਮਿਲ ਜਾਂਦੀਆਂ ਨਾ, ਜਿਵੇਂ ਕਹਿ ਦਈਏ ਕਿ ਇੱਕ ਕੁੱਖ ਅਹ ਉਧਾਰੀ ਮਿਲ ਜਾਂਦੀ ਆ ਜਾਂ ਲੀਜ਼ ਤੇ ਲੈ ਲੈਂਦੇ ਆ ਲੋਕ, ਅਮੀਰ ਲੋਕ ਇਦਾਂ ਹੀ ਕਰਦੇ ਆ ਕਿ ਕਿਸੇ ਹੋਰ ਔਰਤ ਦੀ ਜਿਹੜੀ ਕੁੱਖ ਲੈ ਲੈਂਦੇ ਆ, ਉਹਦੇ ਵਿੱਚ ਆਪਣਾ ਬੱਚਾ ਪੈਦਾ ਕਰਦੇ ਆ, ਹਨਾ। ਕਾਫੀ ਚੱਲ ਰਿਹਾ ਹੈ ਦੁਨੀਆ ਦੇ ਵਿੱਚ। ਇਹ ਹੈਗਾ ਤਾਂ ਜਿਹੜਾ ਨੇਚਰ ਨਾਲ ਖਿਲਵਾੜ ਦੀ ਉਹ ਗੱਲ ਆ ਇੱਕ ਤਰ੍ਹਾਂ ਦੀ, ਹਨਾ। ਤੇ ਚਲੋ ਉਹ ਇਦਾਂ ਹੀ ਕਰਦਾ, ਉਹ ਆਈਵੀਐਫ ਲੈ ਕੇ ਆਸਟ੍ਰੇਲੀਆ ਜਾਣਾ ਚਾਹੁੰਦਾ ਹੁੰਦਾ। ਇਸ ਦੇ ਲਈ ਉਹਨੂੰ ਕਾਫੀ ਜ਼ਿਆਦਾ ਪੈਸੇ ਦੀ ਵੀ ਲੋੜ ਸੀਗੀ। ਇਸ ਦੇ ਚੱਲਦੇ ਹੀ ਹੁਣ ਉਹ ਜਦੋਂ ਉਹਨੂੰ ਪਤਾ ਲੱਗਿਆ ਸੀਗਾ ਕਿ ਆਈਵੀਐਫ ਜਿਹੜਾ ਉਹ ਸਕਸੈਸ ਹੋ ਗਿਆ, ਉਸ ਤੋਂ ਬਾਅਦ ਤਾਂ ਹੀ ਉਹਨੇ ਜੈਸਿਕਾ ਨੂੰ ਉਸ ਦਿਨ ਫਿਰ ਮਾਰ ਦਿੱਤਾ। ਮਾਰਨ ਤੋਂ ਬਾਅਦ ਜਿਹੜੀ ਉਹਦੀ ਪਲੈਨਿੰਗ ਸੀ ਉਹ ਇਹੀ ਸੀ, ਤੇ ਉਸ ਦੇ ਲਈ ਉਹਨੂੰ ਜਿਹੜਾ ਪੈਸਾ ਚਾਹੀਦਾ ਸੀ ਉਹ ਕਿੱਥੋਂ ਆਉਣਾ ਸੀ? ਉਸ ਬੰਦੇ ਨੇ ਜੈਸਿਕਾ ਦਾ ਕੁਝ ਦਿਨ ਪਹਿਲਾਂ ਜਿਹੜਾ ਇੰਸ਼ੋਰੈਂਸ ਵੀ ਕਰਾਇਆ ਸੀ, ਕੁਝ ਮਹੀਨੇ ਪਹਿਲਾਂ, ਕਿ ਉਹ ਹੈਗਾ ਸੀ ਤਕਰੀਬਨ ਅਠਾਰਾਂ ਕਰੋੜ ਦਾ ਇੰਸ਼ੋਰੈਂਸ, ਜਿਹਨੂੰ ਉਹ ਲੈ ਕੇ ਉਹ ਆਸਟ੍ਰੇਲੀਆ ਜਾਣਾ ਚਾਹੁੰਦਾ ਸੀਗਾ, ਪੱਕਾ ਹੀ ਮੂਵ ਹੋ ਜਾਣਾ ਚਾਹੁੰਦਾ ਸੀ, ਤਾਂ ਕਿ ਉੱਥੇ ਜਾ ਕੇ ਇੱਕ ਮਦਰ, ਸੈਰੋਗੇਟਡ ਮਦਰ ਦੇ ਥਰੂ ਬੱਚਾ ਪੈਦਾ ਕਰ ਸਕੇ ਤੇ ਉਸ ਬੱਚੇ ਦੇ ਨਾਲ, ਉਸ ਡਾਕਟਰ ਦੇ ਨਾਲ ਉਹ ਆਸਟ੍ਰੇਲੀਆ ਦੇ ਵਿੱਚ ਰਹਿ ਸਕੇ। ਉਹਦੀ ਸਾਰੀ ਇਹ ਪਲੈਨਿੰਗ ਸੀਗੀ। ਇੱਕ ਬਦਦਿਮਾਗ ਬੰਦਾ ਇੱਕ ਵਿਚਾਰੀ ਔਰਤ ਨੂੰ ਮਾਰ ਦਿੰਦਾ, ਵਿਚਾਰੀ ਜਿਹੜੀ ਭੋਲੀ ਭਾਲੀ ਹੁੰਦੀ ਆ। ਹਾਂ, ਇੱਥੇ ਇਹ ਵੀ ਦੱਸ ਦਈਏ ਕਿ ਜਿਹੜੀ ਜੈਸਿਕਾ ਸੀ ਨਾ, ਇੱਕ ਵਾਰ ਉਹਨੂੰ ਇਹ ਜਿਹੜਾ ਮਿਤੇਸ਼ ਪਟੇਲ ਸੀਗਾ ਇਹਦੇ ਬਾਰੇ ਪਤਾ ਵੀ ਲੱਗ ਗਿਆ ਸੀ, ਕਿਉਂਕਿ ਇੱਕ ਵਾਰ ਉਹਨਾਂ ਦੇ ਫਾਰਮੇਸੀ ਦੇ ਬਾਹਰ ਨਾ ਉਹਦੀ ਕਿਸੇ ਹੋਰ ਮੁੰਡੇ ਨਾਲ ਕਿਸ ਕਰਦੇ ਦੀ ਜਿਹੜੀ ਵੀਡੀਓ ਸੀਗੀ ਉਹ ਹੱਥ ਲੱਗ ਗਈ ਸੀ ਜੈਸਿਕਾ ਦੇ। ਤੇ ਜਦੋਂ ਇਹ ਸ਼ੱਕ ਥੋੜਾ ਥੋੜਾ ਵੱਧਦਾ ਗਿਆ, ਜੈਸਿਕਾ ਨੇ ਉਹਨੂੰ ਗੱਲ ਵੀ ਕਰੀ ਸੀ ਉਹਦੇ ਨਾਲ, ਪਰ ਉਹ ਬੰਦੇ ਨੇ ਕਿਹਾ ਸੀਗਾ ਕਿ ਅੱਜ ਤੋਂ ਬਾਅਦ ਮੈਂ ਏਦਾਂ ਨਹੀਂ ਕਰਦਾ। ਉਹਨੇ ਮਾਫੀਆਂ ਵਗੈਰਾ ਮੰਗੀਆਂ, ਵਿਚਾਰੀ ਜੈਸਿਕਾ ਭੋਲੀ ਸੀ, ਉਹ ਮੰਨ ਜਾਂਦੀ ਹੈ, ਪਰ ਉਹਦੇ ਦਿਮਾਗ ਦੇ ਵਿੱਚ ਉਦੋਂ ਤੋਂ ਫਿਰ ਜਿਹੜੇ ਪਲਾਨ ਚੱਲਣੇ ਸ਼ੁਰੂ ਹੋ ਜਾਂਦੇ ਆ। ਤਾਂ ਫਿਰ ਉਹ ਇਸ ਤਰ੍ਹਾਂ ਵਿਚਾਰੀ ਇੱਕ ਭੋਲੀ ਭਾਲੀ ਜੀ ਜੈਸਿਕਾ ਨੂੰ ਮਾਰ ਦਿੰਦਾ। ਉਹਦੇ ਕੋਲ ਹੋਰ ਬਹੁਤ ਰਾਹ ਸੀਗੇ, ਹਨਾ, ਜਿਹੜੇ ਉਹ ਅਪਣਾ ਸਕਦਾ ਸੀਗਾ, ਜਿਹੜੇ ਉਹ ਤੋਂ ਬਚ ਸਕਦਾ ਸੀ। ਤੇ ਹੁਣ ਦੂਜੇ ਪਾਸੇ ਜਦੋਂ ਇਹ ਫੜਿਆ ਗਿਆ, ਇਸ ਨੂੰ ਫੜੇ ਜਾਣ ਤੋਂ ਬਾਅਦ ਸਬੂਤ ਵਗੈਰਾ ਇਕੱਠੇ ਹੋਏ, ਜਿਹੜੀ ਪੁਲਿਸ ਸੀਗੀ ਉਹਨੇ ਹੁਣ ਅਦਾਲਤ ਦੇ ਵਿੱਚ ਕੇਸ ਲਾਇਆ। ਉਹਦੇ ਵਿੱਚ ਪੂਰੀ ਡਿਟੇਲ 'ਚ ਦੱਸਿਆ ਕਿ ਇਦਾਂ ਇਦਾਂ ਕਰਕੇ ਐਪ ਦਾ ਜਿਹੜਾ ਡਾਟਾ ਸੀਗਾ ਉਹ ਤੋਂ ਜਿਹੜਾ ਇਹ ਫੜਿਆ ਗਿਆ, ਉਹ ਐਪਸ ਦਾ ਡਾਟਾ ਵੀ ਨਾਲ ਲਾਇਆ ਗਿਆ, ਤੇ ਇਹਦੇ ਡਾਕਟਰ ਅਮਿਤ ਨਾਲ ਜਿਹੜੇ ਸੰਬੰਧ ਸੀਗੇ, ਉਹਦੀ ਜਿਹੜੀ ਕਾਲ ਰਿਕਾਰਡਿੰਗਸ ਤੇ ਨਾਲ ਨਾਲ ਉਹਦੇ ਜਿਹੜੇ ਟੈਕਸਟ ਮੈਸੇਜ ਵਗੈਰਾ ਸੀਗੇ ਜੋ ਇੱਕ ਦੂਜੇ ਦੇ ਨਾਲ ਹੋਏ ਸੀ ਉਹਨਾਂ ਦੇ, ਉਹ ਵੀ ਪੁਲਿਸ ਨੇ ਨਾਲ ਕੇਸ ਦੇ ਵਿੱਚ ਲਾਏ। ਕਤਲ ਤੋਂ ਤਕਰੀਬਨ ਸੱਤ ਮਹੀਨੇ ਬਾਅਦ ਜਿਹੜਾ ਦਸੰਬਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਫਿਰ ਜਿਹੜੀ ਪੁਲਿਸ ਆ ਉਹ ਕੇਸ ਲਾਉਂਦੀ ਹੈ, ਜਿਹੜੀ ਇਹਦੀ ਕੇਸ ਦੀ ਜਿਹੜੀ ਸੁਣਵਾਈ ਸ਼ੁਰੂ ਹੁੰਦੀ ਹੈ। ਉਸ ਕੇਸ ਦੇ ਵਿੱਚ ਜਿਵੇਂ ਦੱਸਿਆ ਕਿ ਸਾਰੇ ਸਬੂਤ ਸੀਗੇ ਜਿਹੜੇ ਹੈਲਥ ਐਪ ਵਗੈਰਾ ਦੇ ਸਾਰੇ ਲਾਏ ਗਏ, ਨਾਲ ਜਿਹੜੇ ਟੈਕਸਟ ਮੈਸੇਜ ਜੋ ਉਹਨੇ ਡਾਕਟਰ ਅਮਿਤ ਨਾਲ ਗੱਲਾਂ ਵਗੈਰਾ ਕੀਤੀਆਂ ਉਹ ਵੀ ਸਾਰਾ ਕੁਝ ਲਾਇਆ ਗਿਆ। ਉਹ ਹਾਲਾਂਕਿ ਜਿਹੜਾ ਡਾਕਟਰ ਅਮਿਤ ਸੀਗਾ ਨਾ, ਉਹਨੂੰ ਪਤਾ ਸੀਗਾ ਉਹਦੇ ਸਾਰੇ ਪਲਾਨ ਦਾ, ਉਹਦੀ ਗੱਲਬਾਤ ਹੋਈ ਸੀਗੀ ਸਾਰੀ, ਉਹਨੇ ਦੱਸਿਆ ਸੀਗਾ ਉਹਨੂੰ ਡਾਕਟਰ ਨੂੰ, ਅਮਿਤ ਨੂੰ, ਕਿ ਮੈਂ ਏਦਾਂ ਏਦਾਂ ਕਰਕੇ ਮਾਰਨ ਜਾ ਰਿਹਾ ਆਪਣੀ ਘਰ ਵਾਲੀ ਨੂੰ।
ਤਾਂ ਉਹ ਵੀ ਉਹਦੇ ਨਾਲ ਇਦਾਂ ਸ਼ਾਮਲ ਸੀਗਾ। ਪਰ ਜਿਹੜੀ ਪੁਲਿਸ ਸੀਗੀ, ਉਹ ਜਿਹੜਾ ਡਾਕਟਰ ਅਮਿਤ ਸੀਗਾ, ਉਹਦੀ ਇਨਵੋਲਵਮੈਂਟ ਅਦਾਲਤ ਦੇ ਵਿੱਚ ਸਾਬਤ ਨਹੀਂ ਕਰ ਸਕੀ ਸੀਗੀ। ਤੇ ਉਸ ਤੋਂ ਬਾਅਦ ਫਿਰ ਜਦੋਂ ਸੁਣਵਾਈ ਹੁੰਦੀ ਹੈ, ਸੁਣਵਾਈ ਦੇ ਤਕਰੀਬਨ ਦੋ ਘੰਟੇ ਪੰਜਾਹ ਮਿੰਟ ਦੇ ਅੰਦਰ ਅੰਦਰ ਹੀ ਫੈਸਲਾ ਆਉਂਦਾ ਤੇ ਜਿਹੜੀ ਅਦਾਲਤ ਹੈ ਉਹ ਫਿਰ ਮਿਤੇਸ਼ ਪਟੇਲ ਨੂੰ ਉਮਰ ਕੈਦ ਦੀ ਸਜ਼ਾ ਸੁਣਾਉਂਦੀ ਹੈ। ਉਮਰ ਕੈਦ ਦੀ ਸਜ਼ਾ ਸੁਣਾਉਣ ਦੇ ਨਾਲ ਨਾਲ ਜਿਹੜਾ ਜੱਜ ਹੈ ਇੱਕ ਹੁਕਮ ਹੋਰ ਜਾਰੀ ਕਰਦਾ ਕਿ ਇਹਨੂੰ ਤੀਹ ਸਾਲ ਤੋਂ ਪਹਿਲਾਂ ਕਦੇ ਵੀ ਜਿਹੜੀ ਪੈਰੋਲ ਨਹੀਂ ਮਿਲੂਗੀ, ਜਾਂ ਕਹਿ ਦਈਏ ਇਹਨੂੰ ਛੁੱਟੀ ਨਹੀਂ ਮਿਲੂਗੀ, ਜਿਹੜੇ ਇਹਨੂੰ ਤੀਹ ਸਾਲ ਨੇ ਘੱਟੋ ਘੱਟ ਜੇਲ੍ਹ ਦੇ ਵਿੱਚ ਲਗਾਤਾਰ ਲਾਉਣੇ ਪੈਣਗੇ। ਤਾਂ ਹੁਣ ਜਿਹੜਾ ਮਿਤੇਸ਼ ਪਟੇਲ ਆ ਉਹ ਜੇਲ੍ਹ ਦੇ ਵਿੱਚ ਆ, ਉਹ ਹਾਲੇ ਵੀ ਜੇਲ੍ਹ 'ਚ ਬੰਦ ਹੈਗਾ। ਤੇ ਇਸ ਤਰ੍ਹਾਂ ਫਿਰ ਜਿਹੜੀ ਵਿਚਾਰੀ ਜੈਸਿਕਾ ਸੀਗੀ ਉਹਨੂੰ ਇਨਸਾਫ ਮਿਲਿਆ ਇੱਕ ਐਪ ਦੇ ਥਰੂ। ਇੱਕ ਐਪ ਨੇ ਜਿਹੜਾ ਇਨਸਾਫ ਦਵਾਇਆ। ਅਸਲ ਤਾਂ ਪ੍ਰਮਾਤਮਾ ਹੈ ਇਨਸਾਫ ਦਿਵਾਉਣ ਵਾਲਾ, ਕੋਈ ਨਾ ਕੋਈ ਵਿਧੀ ਹੈ ਜਿਹੜੀ ਉਹ ਬਣਾ ਹੀ ਦਿੰਦਾ, ਤੇ ਜਿਹੜਾ ਕਾਤਲ ਆ ਉਹ ਜਿੰਨਾ ਮਰਜ਼ੀ ਸ਼ਾਤਰ ਹੋ ਜੇ, ਉਹ ਆਖਿਰਕਾਰ ਫੜਿਆ ਹੀ ਜਾਂਦਾ। ਤੁਹਾਡੇ ਕੀ ਵਿਚਾਰ ਨੇ ਇਸ ਕੇਸ ਦੇ ਬਾਰੇ, ਉਹ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਇਹ ਵੀ ਸਾਨੂੰ ਦੱਸਿਓ। ਜੇਕਰ ਤੁਸੀਂ ਚੈਨਲ ਦੇ ਉੱਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਅੱਗੇ ਆਉਣ ਵਾਲੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ, ਅਸੀਂ ਇਦਾਂ ਦਾ ਹੀ ਕੰਟੈਂਟ ਤੁਹਾਡੇ ਤੱਕ ਲੈ ਕੇ ਆਉਂਦੇ ਰਹੀਏ। ਆਪਾਂ ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।